ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਜਦ ਸੰਤ ਨੂੰ ਦੁਨੀਆ ਨਿਥਾਵਾਂ ਕਹਿੰਦੀ ਹੈ, ਤਾਂ ਅਕਾਲ ਪੁਰਖ ਪਰਮਾਤਮਾ ਉਸ ਨੂੰ ਸਭ ਨਿਥਾਵਿਆਂ ਦੀ ਥਾਂ ਬਣਾ ਦਿੰਦਾ ਹੈ। ਬਣਾ ਦਿੰਦਾ ਹੈ ਭਗਤੀ ਤੇ ਸੇਵਾ ਦਾ ਪੁੰਜ ਤੇ ਹਨੇਰਿਆਂ ਵਿੱਚ ਚਮਕਦਾ ਸੂਰਜ ਬਣਾ ਦਿੰਦਾ ਹੈ। ਫਿਰ ਗੰਗਾ ਵੀ ਉਸ ਦੀ ਛੋਹ ਨੂੰ ਭਾਲਦੀ ਜਲ ਬਿਆਸ 'ਚ ਆ ਰਚ ਜਾਂਦੀ ਹੈ। 11 ਵਰ੍ਹੇ ਸੇਵਕ ਅਮਰੂ ਦੇ ਹਰ ਰੋਜ਼ ਹੀ ਕਲਸ਼ ਸਮਾਉਂਦੀ ਹੈ। ਮੀਂਹ ਹੜ੍ਹ ਤੇ ਹਨੇਰੀਆਂ ਰਕਸ ਕਰਨ, ਠੰਡ ਭਾਵੇਂ ਪੋਰਾਂ ਨੂੰ ਖਾਵੇ, ਤਿੰਨ ਕੋਹ ਤੋਂ ਮੁਰਸ਼ਦ ਆਪਣੇ ਲਈ ਗਾਗਰ ਭਰ ਅੰਮ੍ਰਿਤ ਲੈ ਆਵੇ। ਭਗਤੀ ਵਿੱਚ ਸ਼ਕਤੀ ਹੁੰਦੀ ਹੈ, ਸਾਧਕ ਨੂੰ ਸੰਤ ਬਣਾਉਂਦੀ ਹੈ। ਨਾਨਕ ਦੀ ਗੱਦੀ ਬਹੁਤ ਉੱਚੀ, ਬਸ ਉੱਚਿਆਂ ਨੂੰ ਗਲ ਲਾਉਂਦੀ ਹੈ। ਗੁਰੂ ਅੰਗਦ ਕਿਸੇ ਨਿਥਾਵੇਂ ਨੂੰ ਜਦ ਸਭ ਦੀ ਥਾਂ ਬਣਾਉਂਦੇ ਹਨ, ਫਿਰ ਜੂਨ 84 ਕੱਟਦੀ ਹੈ। ਸਭ ਅਮਰਦਾਸ ਗੁਣ ਗਾਉਂਦੇ ਹਨ, ਸਭ ਅਮਰਦਾਸ ਗੁਣ ਗਾਉਂਦੇ ਹਨ। ਸਤਨਾਮ ਸ਼੍ਰੀ ਵਾਹਿਗੁਰੂ ਜੀ। इधर से गुजरा था, सोचा सलाम करता चलूं।